ਚੱਲ ਰਹੀ ਹੈ ਟੈਂਕਰ ਦੇ ਨਾਲ ਤੇ ਬੜੀ ਵੱਡੀ ਸੇਵਾ ਹੈ। ਪਾਣੀ ਦੀ ਸੇਵਾ ਗਰਮੀ ਦੇ ਵਿੱਚ ਸਭ ਤੋਂ ਵੱਡੀ ਆ। ਦੇਖੋ, ਪਾਣੀ ਲੈ ਕੇ ਆਉਂਦੇ ਨੇ। ਤੇ ਆ ਵੇਖੋ ਨੇੜੇ ਲੋਕਲ ਪਿੰਡ ਆ। ਬੱਚਾ ਵੇਖੋ ਕਿੱਡਾ ਕੁ ਪਾਣੀ ਸੇਵਾ ਕਰ ਰਿਹਾ। ਆਪਾਂ ਇਹਦੀ ਇੰਟਰਵਿਊ ਕਰਾਂਗੇ, ਬੱਚੇ ਨੂੰ ਮਿਲਾਂਗੇ ਅੱਗੇ। ਤੇ ਕਿਉਂਕਿ ਪੰਜਾਬ ਹੈ ਨਾ ਜਿਹੜਾ ਪੰਜਾਬ, ਇਹ ਗੁੜ੍ਹਤੀ ਦਿੰਦਾ ਸਾਨੂੰ, ਸਾਡੇ ਖੂਨ 'ਚ ਹੀ ਹੈ ਵੀ ਸੇਵਾ ਭਾਵਨਾ ਕਰਨੀ, ਸੇਵਾ। ਤੇ ਬੱਚੇ, ਬਜ਼ੁਰਗ, ਜਵਾਨ, ਹਰ ਬੰਦਾ ਇੱਥੇ ਪੰਜਾਬ ਦਾ ਕੋਈ ਵੀ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਪੰਜਾਬ ਦੇ ਵਿੱਚ ਜਿਹੜੀ ਸੇਵਾ ਹੈ ਨਾ, ਉਹ ਹਰ ਜਾਤ ਧਰਮ ਦੇ ਵਿੱਚ ਹੈ। ਇੱਥੇ ਸੇਵਾ ਜਦੋਂ ਹੁੰਦੀ ਹੈ ਨਾ ਪੰਜਾਬ ਦੇ ਵਿੱਚ, ਤਾਂ ਉਦੋਂ ਜਾਤਾਂ ਧਰਮਾਂ ਦੀ ਜਿਹੜੀ ਗੱਲ ਉਹ ਪਿੱਛੇ ਰਹਿ ਜਾਂਦੀ ਹੈ, ਪੰਜਾਬ ਫਿਰ ਇੱਕ ਹੋ ਜਾਂਦਾ। ਤੇ ਆ ਜੋ ਆ ਦੇਖੋ ਘਰ ਬਣ ਗਏ, ਪੂਰੀ ਕਲੋਨੀ ਬਣ ਗਈ। ਟਰਾਲੀਆਂ ਚੋਂ ਬਾਹਰ ਨਿਕਲ ਕੇ ਗਰਮੀ ਦੇ ਵਿੱਚ ਇਹਨਾਂ ਨੇ ਸਾਰੀਆਂ ਛੰਨਾ ਛੁੰਨਾ ਬਣਾ ਲਈਆਂ ਕਿਸਾਨਾਂ ਨੇ, ਮੱਛਰਦਾਨੀਆਂ ਲਾ ਲਈਆਂ। ਤੁਹਾਨੂੰ ਪਤਾ ਮੱਛਰ ਸ਼ਾਮ ਨੂੰ ਆਪਾਂ ਕਿਤੇ ਬਾਹਰ ਬੈਠ ਜਾਈਏ, ਕਿਤੇ ਪਾਰਕ 'ਚ ਬੈਠ ਜਾਈਏ, ਕਿਤੇ ਖੁੱਲ੍ਹੇ 'ਚ ਬਹਿ ਜਾਈਏ ਤੇ ਵੱਢ ਵੱਢ ਕੇ ਖਾ ਜਾਂਦਾ। ਤੇ ਬੜੀ ਵੱਡੀ ਇਹਨਾਂ ਦੀ ਘਾਲਣਾ ਵੀ ਇਹ ਦੇਖ ਲਓ ਵੀ ਇਸ ਤਰ੍ਹਾਂ ਸੜਕ ਤੇ ਬੈਠਣਾ। ਤੇ ਆਪਣੇ ਲਈ ਨਹੀਂ ਬੈਠੇ ਹੈਗੇ, ਇਹ ਸਾਰਿਆਂ ਲਈ ਬੈਠੇ ਨੇ। ਤੀਹ ਫਸਲਾਂ ਦੀ ਐਮਐਸਪੀ ਮੰਗ ਰਹੇ ਨੇ। ਤੀਹ ਫਸਲਾਂ ਜਿੰਨੀਆਂ ਵੀ ਪੂਰੇ ਭਾਰਤ ਦੇ ਵਿੱਚ ਤੀਹ ਫਸਲਾਂ ਹੁੰਦੀਆਂ ਨੇ, ਉਹਨਾਂ ਦੀ M S P, minimum support price M S P ਮੰਗ ਰਹੇ ਨੇ। ਤੇ ਬਾਕੀ ਪਤਾ ਗੱਲ ਕੀ, ਕਈ ਲੋਕਾਂ ਦੀ ਇੰਟਰਵਿਊ ਬੱਚਿਆਂ ਬੁੱਚਿਆਂ ਦੀ ਪਿੱਛੇ ਜੇ ਲੈਣ ਲੱਗ ਗਏ, ਕੁਛ ਆ ਗਏ, ਕਹਿੰਦੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਐਮਐਸਪੀ ਹੁੰਦੀ ਕੀ ਹੈ। ਤੇ ਮੈਂ ਇੱਕ ਗੱਲ ਕਹੂੰਗਾ ਵੀ ਜਿਨ੍ਹਾਂ ਨੂੰ ਬਹੁਤੀ ਜਾਣਕਾਰੀ ਨਹੀਂ ਹੁੰਦੀ, ਉਹ ਇੰਟਰਵਿਊ ਨਾ ਦਿਆ ਕਰੋ। ਫਿਰ ਬਾਅਦ 'ਚ ਉਹ ਗੱਲ ਬੜੀ ਦੂਰ ਤੱਕ ਜਾਂਦੀ ਵੀ ਪੰਜਾਬ ਵਾਲੇ ਤੇ ਐਵੇਂ ਹੀ ਸੜਕ ਤੇ ਬੈਠੇ ਨੇ, ਕੋਈ ਗੱਲਬਾਤ ਤਾਂ ਹੈ ਨਹੀਂ, ਇਹਨਾਂ ਦੀ ਤਾਂ ਕੋਈ ਮੰਗ ਹੀ ਨਹੀਂ ਹੈਗੀ। ਤੇ ਆਹ ਦੇਖੋ ਇੱਥੇ ਵੀ ਕਿੰਨਾ ਸੋਹਣਾ ਲੰਗਰ ਚੱਲ ਰਿਹਾ, ਸਾਰੇ ਬੈਠੇ ਹੋਏ ਨੇ, ਉਵੇਂ ਹੀ ਲੰਗਰ ਚੱਲ ਰਹੇ ਨੇ। ਬਾਬੇ ਨਾਨਕ ਦਾ ਲੰਗਰ ਹੈ, ਦੇਖ ਲਓ ਬਈ ਕੋਈ ਦੋ ਦਿਨ ਨਹੀਂ ਚਲਾ ਸਕਦਾ ਤੇ ਇਹ ਬਾਬੇ ਨਾਨਕ ਨੇ ਵੇਖ ਲਓ ਵੀਹ ਰੁਪਏ ਦਾ ਲੰਗਰ ਚਲਾਇਆ ਹੋਇਆ। ਤੇ ਆਹ ਵੇਖੋ ਗਰਮ ਠੰਡੇ ਵਾਲੀਆਂ ਮਸ਼ੀਨਾਂ ਵੀ ਪਈਆਂ ਹੋਈਆਂ, ਆਹ ਮਸ਼ੀਨ ਪਈ ਹੋਈ ਹੈ। ਤੇ ਇੱਥੇ ਵੀ ਲੰਗਰ ਚੱਲ ਰਹੇ ਨੇ ਸਾਰੇ। ਤੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਿਰਫ ਪੰਜਾਬ 'ਚ ਹੀ ਮਿਲ ਸਕਦੀਆਂ ਨੇ। ਪੰਜਾਬ ਨੂੰ ਜਿਹੜੀ ਬਾਬੇ ਨਾਨਕ ਨੇ ਵਿਰਾਸਤ ਦਿੱਤੀ ਹੈ, ਗੁੜ੍ਹਤੀ ਦਿੱਤੀ ਹੈ, ਲੰਗਰ, ਪੰਗਤ, ਸੇਵਾ, ਉਹ ਸਾਰਾ। ਆਉਨੇ ਆ ਜੀ, ਆਉਨੇ ਆ ਜੀ, ਆਉਨੇ ਆ, ਆਉਨੇ, ਮੁੜ ਕੇ ਆਨੇ ਆ ਜੀ, ਮਾੜੀ ਜਿਹੀ ਵੀਡੀਓ ਬਣਾ ਲਈਏ। ਇਹ ਬਾਬੇ ਸਾਰੇ ਜਾਣਦੇ ਨੇ ਨਾ, ਤੇ ਆਵਾਜ਼ਾਂ ਮਾਰਨ ਲੱਗ ਜਾਂਦੇ ਵੀ ਲੰਗਰ ਛਕ ਕੇ ਜਾਇਓ। ਦੇਖ ਲਓ ਵੀ ਹੱਥ ਜੋੜ ਕੇ ਆਵਾਜ਼ਾਂ ਮਾਰਦੇ ਨੇ ਵੀ ਲੰਗਰ ਛਕ ਕੇ ਜਾਇਓ, ਵੀ ਨਾਲੇ ਛਕਾਉਂਦੇ ਨੇ, ਨਾਲੇ ਹੱਥ ਜੋੜਦੇ ਨੇ। ਤੇ ਆਜੋ ਅੱਗੇ ਚੱਲਦੇ ਆਂ। ਦੇਖੋ ਤੁਸੀਂ ਉਵੇਂ ਹੀ ਕਾਫਲਾ ਸੜਕ ਦੇ ਵਿੱਚ ਪੰਜ ਪੰਜ ਛੇ ਛੇ ਲਾਈਨਾਂ ਦੋਨੇ ਪਾਸੇ ਕਤਾਰਾਂ ਦੇ ਵਿੱਚ ਟਰਾਲੀਆਂ ਜੋੜ ਜੋੜ ਕੇ ਵੇਖ ਲਓ ਸਾਈਡਾਂ ਨੂੰ ਖੜਾਈਆਂ ਨੇ। ਬਈ ਕੋਈ ਇੱਕ ਵੀ ਕਹਿ ਦੇ ਬੰਦਾ ਵੀ ਇੱਕ ਵੀ ਟਰਾਲੀ ਘਟੀ ਹੋਵੇ, ਇੱਕ ਵੀ ਟਰਾਲੀ, ਇੱਕ ਵੀ ਟਰਾਲੀ ਘਟੀ ਹੋਵੇ, ਉਵੇਂ ਹੀ ਟਰਾਲੀਆਂ ਖੜੀਆਂ ਹੋਈਆਂ ਨੇ ਉੱਥੇ ਹੀ। ਇਹ ਦੇਖ ਲਓ, ਇੱਕ ਵੀ ਟਰਾਲੀ ਘਟੀ ਹੋਵੇ, ਫਰਕ ਹੀ ਨਹੀਂ ਪਿਆ ਜੀ, ਫਰਕ ਹੀ ਨਹੀਂ ਪਿਆ ਕੋਈ।
ਆਹ ਦੇਖ ਲਓ, ਉਵੇਂ ਹੀ ਟਰਾਲੀਆਂ ਖੜੀਆਂ ਹੋਈਆਂ ਨੇ। ਤੇ ਆਜੋ ਤੇਜ਼ ਤੇਜ਼ ਚੱਲਦੇ ਆ, ਮਾੜਾ ਜਿਹਾ ਗੱਲਾਂ ਕਰਦੇ ਆ, ਫਿਰ ਅਸੀਂ ਸਲੋ ਹੋ ਜਾਂਦੇ ਆ ਤੇ ਉਹਦੇ ਨਾਲ ਥੋੜਾ ਜਿਹਾ ਫਿਰ ਟਾਈਮ ਜਿਹਾ ਲੱਗਦਾ, ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ। ਤੇ ਤੁਹਾਨੂੰ ਅੱਜ ਦਿਖਾਉਨੇ ਆ, ਤੇ ਆਪਾਂ ਹਿੰਦੀ 'ਚ ਵੀ ਵੀਡੀਓ ਪਾਇਆ ਕਰਾਂਗੇ ਥੋੜਾ ਜਿਹਾ ਨਾ, ਕਿਉਂਕਿ ਹਿੰਦੀ ਵਾਲਿਆਂ ਨੂੰ ਵੀ ਥੋੜਾ ਜਿਹਾ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਕਿਉਂਕਿ ਪੰਜਾਬ ਦੀ ਆਵਾਜ਼ ਆਪਾਂ ਜੇ ਦੂਜੀਆਂ ਭਾਸ਼ਾ 'ਚ ਵੀ ਉਠਾਵਾਂਗੇ ਨਾ, ਤੇ ਫਿਰ ਥੋੜਾ ਜਿਹਾ ਲੋਕਾਂ ਨੂੰ ਸਮਝ ਆਏਗੀ ਵੀ ਆਪਾਂ ਕਈ ਵਾਰ ਕਹਿੰਦੇ ਆ ਪੰਜਾਬੀ ਬੋਲੋ, ਪੰਜਾਬੀ ਸਾਡੀ ਜ਼ੁਬਾਨ ਹੈ, ਪੰਜਾਬੀ ਅਸੀਂ ਨਹੀਂ ਛੱਡ ਸਕਦੇ, ਪਰ ਥੋੜੀ ਜਿਹੀ ਆਪਾਂ ਨੂੰ ਦੂਜੀਆਂ ਸਟੇਟਾਂ ਦੇ ਕਿਸਾਨਾਂ ਨੂੰ ਨਾਲ ਜੋੜਨ ਵਾਸਤੇ ਵੀ ਜਿਹੜੀ ਸਾਂਝੀ ਭਾਸ਼ਾ ਹੈ ਨਾ, ਹਿੰਦੀ ਥੋੜੀ ਜਿਹੀ ਸਾਂਝੀ ਜਿਹੀ ਭਾਸ਼ਾ ਹੈ ਵੀ ਇਹ ਸਾਰਿਆਂ ਦੀ ਥੋੜੀ ਜਿਹੀ ਮਿਲਦੀ ਜੁਲਦੀ ਜਿਹੀ, ਭਾਵੇਂ ਹਰਿਆਣੇ ਵਾਲੇ ਨੇ ਉਹ ਹਰਿਆਣਵੀ ਬੋਲਦੇ ਨੇ ਪਰ ਉਹਨਾਂ ਨੂੰ ਹਿੰਦੀ ਸਮਝ ਆਉਂਦੀ ਹੈ, ਜਾਂ ਹਿਮਾਚਲ ਵਾਲੇ ਹੋ ਗਏ, ਜੰਮੂ ਵਾਲੇ ਹੋ ਗਏ, ਬਿਹਾਰ ਬੰਗਾਲ ਵਾਲੇ ਹੋ ਗਏ, ਯੂਪੀ ਵਾਲੇ ਹੋ ਗਏ, ਵੀ ਭਾਰਤ ਦੇ ਪੂਰੀਆਂ ਸਟੇਟਾਂ 'ਚ ਥੋੜੀ ਥੋੜੀ ਹਿੰਦੀ ਸਮਝੀ ਜਾਂਦੀ ਹੈ, ਭਾਵੇਂ ਹਰ ਸਟੇਟ ਦੀ ਆਪਣੀ ਭਾਸ਼ਾ ਹੈ। ਇੱਕ ਬੜੀ ਵਧੀਆ ਖੂਬਸੂਰਤੀ ਹੈ ਵੀ ਹਰ ਸਟੇਟ ਦੀ ਆਪਣੀ ਭਾਸ਼ਾ ਹੈ ਤੇ ਸਾਰੀਆਂ ਭਾਸ਼ਾਵਾਂ ਦਾ ਆਪਾਂ ਸਤਿਕਾਰ ਕਰਦੇ ਹਾਂ ਤੇ ਪੰਜਾਬੀ ਨੂੰ ਆਪਾਂ ਪਹਿਲੇ ਨੰਬਰ ਤੇ ਰੱਖਦੇ ਹਾਂ। ਪਰ ਜੇ ਆਪਾਂ ਆਪਣੀ ਆਵਾਜ਼ ਦੂਰ ਤੱਕ ਲੈ ਕੇ ਜਾਣੀ ਹੈ ਵੀ ਜੇ ਆਪਾਂ ਹੁਣ ਵਿਚਾਰੇ ਜਿਹੜੇ ਪੰਜਾਬੀ ਨਹੀਂ ਸਮਝਦੇ, ਉਹ ਪੰਜਾਬੀ ਨਹੀਂ ਪੜ੍ਹੇ ਲਿਖੇ, ਤੇ ਆਪਾਂ ਜੇ ਪੰਜਾਬੀ 'ਚ ਹੀ ਬੋਲੀ ਜਾਵਾਂਗੇ ਉਹਨਾਂ ਨੂੰ ਸਮਝ ਨਹੀਂ ਆਉਣੀ ਆਪਣੀ ਗੱਲ ਦੀ। ਤੇ ਇਸੇ ਕਰਕੇ ਆ ਵੀ ਕਦੇ ਭਾਸ਼ਾ ਦਾ ਰੌਲਾ ਨਾ ਰੱਖੋ, ਪੰਜਾਬੀ ਬੰਦੇ ਨੇ ਪੰਜਾਬੀ ਰਹਿਣਾ, ਉਹਦੀ ਉਹਦਾ ਖੂਨ 'ਚ ਪੰਜਾਬੀ ਹੈ, ਉਹਨੇ ਪੰਜਾਬੀ ਰਹਿਣਾ। ਤੇ ਜੇ ਆਪਾਂ ਆਵਾਜ਼ ਦੂਰ ਤੱਕ ਪਹੁੰਚਾਉਣੀ ਹੈ ਤੇ ਥੋੜੀ ਜਿਹੀ ਆਪਾਂ ਵਿੱਚ ਹਿੰਦੀ ਵੀ ਬੋਲਣੀ ਪੈਂਦੀ ਹੈ। ਹੁਣ ਆਪਣੇ ਕਿਸਾਨ ਲੀਡਰ ਵੀ ਥੋੜੀ ਥੋੜੀ ਹੁਣ ਹਿੰਦੀ ਦਾ ਨਾਲ ਇੰਟਰਵਿਊ ਦੇਣ ਲੱਗੇ ਨੇ, ਕਿਉਂਕਿ ਆਪਣੀ ਆਵਾਜ਼ ਨਹੀਂ ਸੀ ਅੱਗੇ ਤੱਕ ਜਾਂਦੀ। ਤੇ ਸੋ ਮੈਂ ਇਹੀ ਕਹਿੰਦਾ ਹੁੰਦਾ ਵੀ ਥੋੜਾ ਜਿਹਾ ਆਪਾਂ ਹਿੰਦੀ ਦਾ ਵੀ ਥੋੜਾ ਜਿਹਾ ਨਾਲ ਨਾਲ ਰੱਖਾਂਗੇ ਵੀ ਆਪਣੀ ਆਪਾਂ ਹਿੰਦੀ ਨੂੰ ਇਸ ਕਰਕੇ ਅਪਣਾਉਣਾ ਹੈ ਵੀ ਆਪਣੀ ਆਵਾਜ਼ ਦੂਰ ਤੱਕ ਜਾਏ, ਆਪਣੀ ਆਵਾਜ਼ ਪਹੁੰਚੇ। ਇਹ ਨਹੀਂ ਕਿ ਆਪਾਂ ਉਹਨੂੰ ਪੱਕੇ ਤੌਰ ਤੇ ਵੀ ਆਪਾਂ ਉਹਨੂੰ ਆਪਣੀ ਥੋੜਾ ਜਿਹਾ ਸਾਧਨ ਵਜੋਂ ਵਰਤਣਾ ਹੈ। ਤੇ ਆਜੋ ਆ ਦੇਖੋ, ਉਵੇਂ ਹੀ ਟਰਾਲੀਆਂ ਖੜੀਆਂ ਹੋਈਆਂ ਨੇ, ਤੁਹਾਨੂੰ ਪੂਰਾ ਕਾਫਲਾ ਦਿਖਾ ਦਿੰਨੇ ਆ। ਉਸ ਤੋਂ ਬਾਅਦ ਫਿਰ ਵਿੱਚ ਵਿੱਚ ਇੰਟਰਵਿਊ ਵੀ ਦਿਖਾਉਂਦੇ ਆ ਤੁਹਾਨੂੰ ਕਿਸੇ ਨਾਲ ਗੱਲਬਾਤ ਕਰਕੇ। ਤੇ ਵੇਖ ਲਓ, ਉਵੇਂ ਹੀ ਟਰਾਲੀਆਂ, ਟਰੈਕਟਰ, ਟੈਂਟ ਉਵੇਂ ਹੀ ਲੱਗੇ ਹੋਏ ਨੇ, ਉਵੇਂ ਹੀ ਕਿਤੇ ਵੀ ਕੋਈ ਵੀ ਇੱਕ ਵੀ ਨਹੀਂ। ਇਹ ਪੁਲ ਦੇ ਉੱਪਰਲੇ ਪਾਸੇ ਆ। ਹੁਣ ਆਪਾਂ ਇੱਧਰ ਨੂੰ ਜਾ ਰਹੇ ਹਾਂ ਨਾ, ਪੁਲ ਉੱਪਰ ਹੋਣ ਲੱਗਾ, ਅੱਗੇ ਨਾ ਚੌਂਕ ਆਉਂਦਾ ਜਿਹੜਾ ਇੱਧਰ ਨੂੰ ਚਲਾ ਜਾਂਦਾ ਘਨੌਰ ਵੱਲ ਨੂੰ, ਤੇ ਉਹਦੇ ਕਰਕੇ ਫਿਰ ਇੱਥੇ ਫਲਾਈਓਵਰ ਬਣਿਆ ਹੋਇਆ, ਤੇ ਉਹ ਫਲਾਈਓਵਰ ਕਰਕੇ ਹੁਣ ਇਹ ਟਰਾਲੀਆਂ ਉੱਪਰ ਹੋ ਗਈਆਂ ਨੇ ਤੇ ਆਪਾਂ ਥੱਲੇ ਹੋ ਗਏ ਆ। ਤੇ ਅੱਗੇ ਤੱਕ ਤੁਹਾਨੂੰ ਸਿਰੇ ਤੱਕ ਦਿਖਾਉਨੇ ਆ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਹੋਰ ਵੀ ਵਿਖਾਵਾਂਗੇ ਵਿੱਚ। ਤੇ ਅੱਗੇ ਥੋੜਾ ਜਿਹਾ ਇਹਨਾਂ ਨੇ ਰੋਕ ਲਾਈ ਹੋਈ ਹੈ, ਨਾਕਾ ਜਿਹਾ, ਮੇਰੇ ਖਿਆਲ ਜਾਣ ਨਹੀਂ ਦਿੰਦੇ, ਬੰਦ ਕੀਤਾ ਹੋਇਆ। ਤੇ ਆਪਾਂ ਇੱਥੋਂ ਪਰਲੀ ਸਾਈਡ ਹੋ ਜੰਨੇ ਆ। ਅੱਗੇ ਉਹ ਅੱਗੇ ਜਿੱਥੇ ਮੇਨ ਬਾਰਡਰ ਹੈ ਨਾ, ਜਿੱਥੇ ਰੋਕ ਲੱਗੀ ਹੋਈ ਹੈ, ਨਾਕਾ ਲੱਗਾ ਹੋਇਆ, ਇਹ ਤੋਂ ਬਾਅਦ ਥੋੜਾ ਜਿਹਾ ਅੱਗੇ ਅੱਧਾ ਕਿਲੋਮੀਟਰ। ਤੇ ਆ ਟਰਾਲੀਆਂ ਪੁਲ ਦੇ ਥੱਲੇ ਵੀ ਖੜੀਆਂ ਹੋਈਆਂ ਨੇ। ਤੇ ਆ ਜਾਓ, ਇਹ ਅੱਗੇ ਪਿੱਛੇ ਰਹਿ ਜਾਂਦਾ। ਆਪਾਂ ਇੱਥੇ ਗੱਡੀ ਲਾ ਕੇ ਨਾ ਸਾਈਡ ਤੇ, ਆ ਵੇਖੋ ਇੱਧਰ ਆਪਾਂ ਦੂਜੀ ਸਾਈਡ ਤੇ ਆ ਗਏ ਆ ਤੇ ਟਰਾਲੀਆਂ ਉੱਪਰ ਨੇ। ਹੁਣ ਤੇ ਮੀਡੀਆ ਮੂਡੀਆ ਵਾਲਾ ਵੀ ਕੋਈ ਨਹੀਂ ਲੱਭਦਾ ਇੱਥੇ, ਸਾਰੇ ਭੱਜ ਭੁੱਜ ਗਏ ਨੇ, ਕੋਈ ਖਾਸ ਨਜ਼ਰ ਨਹੀਂ ਆ ਰਿਹਾ ਕੋਈ ਵੀ। ਤੇ ਇੱਥੇ ਆਪਾਂ ਸਾਹਮਣੇ ਗੱਡੀ ਲਾ ਕੇ ਤੇ ਫਿਰ ਤੁਰ ਕੇ ਮਾਰਚ ਕਰਦੇ ਆਂ, ਤੁਰ ਕੇ ਗੱਲਾਂ ਬਾਤਾਂ ਕਰਦੇ ਆਂ, ਤੁਹਾਨੂੰ ਦਿਖਾਉਂਦੇ ਆਂ ਕੀ ਹਿਸਾਬ ਕਿਤਾਬ ਹੈ। ਤੇ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਆਂ ਕਿ ਉਹਨਾਂ ਦੇ ਹੌਸਲੇ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਆ ਦੇਖੋ, ਹੁਣ ਪੁਲ ਤੋਂ ਆਪਾਂ ਥੱਲੇ ਨੂੰ ਆ ਗਏ ਆ ਤੇ ਉਵੇਂ ਹੀ ਭੀੜ ਆ, ਵੇਖ ਲਓ ਵੀ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਕੋਈ ਚੀਜ਼ ਹਿੱਲੀ ਹੋਵੇ ਜਾਂ ਰਸ਼ ਘਟਿਆ ਹੋਵੇ। ਤੇ ਆ ਦੇਖ ਲਓ, ਆ ਇੱਧਰ ਬਾਹਰਲੇ ਪਾਸੇ ਵੀ ਟਰਾਲੀਆਂ ਉਵੇਂ ਹੀ ਨੇ, ਅੰਦਰਲੇ ਪਾਸੇ ਵੀ ਉਵੇਂ ਹੀ ਨੇ। ਆ ਦੇਖ ਲਓ, ਆ ਦੇਖ ਲਓ, ਸਾਰੇ ਉਵੇਂ ਹੀ ਆ। ਟਰਾਲੀਆਂ ਬਾਹਰ ਵੀ ਇੱਧਰ ਆ, ਸਾਰੀਆਂ ਉਵੇਂ ਹੀ ਖੜੀਆਂ ਹੋਵੇ ਕੋਲ ਸਾਰਾ ਆ ਲੰਗਰ ਵੀ ਉਵੇਂ ਹੀ ਚੱਲ ਰਹੇ ਨੇ। ਤੇ ਆ ਬਾਬੇ ਲੰਗਰ ਛਕਣ ਆਉਂਦੇ ਨੇ ਪਏ, ਹੁਣ ਦੁਪਹਿਰ ਦਾ ਸਮਾਂ ਹੋ ਚੱਲਾ। ਆ ਵੇਖ ਲਓ ਵੀ। ਤੇ ਆ ਜਾਓ, ਆਪਾਂ ਵੀ ਇੱਥੇ ਟਰਾਲੀ ਗੱਡੀ ਲਾਉਂਦੇ ਆ। ਟਰਾਲੀ ਮੂੰਹ ਨਿਕਲ ਗਿਆ, ਕਿਉਂਕਿ ਕਹਿੰਦੇ ਹੁੰਦੇ ਨਾ ਵੀ ਜੱਟਾਂ ਦੇ ਮੂੰਹ ਚੜੀ ਟਰਾਲੀ ਹੁੰਦੀ ਹੈ। ਤੇ ਆਪਾਂ ਵੀ ਗੱਡੀ ਲਾਉਂਦੇ ਆ ਇੱਥੇ, ਤੇ ਉਸ ਤੋਂ ਬਾਅਦ ਫਿਰ ਹੋਰ ਤੁਹਾਨੂੰ ਜਾਣਕਾਰੀਆਂ ਨਾਲ ਜੋੜਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।